ਹਾਂਜੀ ਸਾਥੀਓ, ਨਮਸਕਾਰ। ਮੈਂ ਤੁਹਾਡਾ ਵੀਰ Bagha Johal, Bhajpa Jila SC morcha general secretary. ਸਾਥੀਓ, ਅੱਜ ਆਪਾਂ ਤੁਹਾਡੇ ਨਾਲ ਵਿਚਾਰ ਕਰਾਂਗੇ, ਗੱਲਬਾਤ ਕਰਾਂਗੇ ਆਮ ਆਦਮੀ ਪਾਰਟੀ ਦੇ MLA ਜੋ ਕਿ ਰਮਨ ਅਰੋੜਾ ਜੀ, ਰਮਨ ਅਰੋੜਾ ਤੇ ਕਿਵੇਂ ਕਰਪਸ਼ਨ ਦੇ ਵਿੱਚ ਕਰਪਸ਼ਨ ਦਾ ਕਿੰਗ ਬਣਿਆ। ਆਮ ਆਦਮੀ ਪਾਰਟੀ ਜੁਆਇਨ ਕਰਨ ਤੋਂ ਪਹਿਲਾਂ ਰਮਨ ਅਰੋੜਾ ਇੱਕ ਆਮ ਇਨਸਾਨ ਸੀ, ਇੱਕ ਛੋਟੇ-ਮੋਟੇ ਕੰਮ ਦਾ ਕੰਮ ਕਰਦਾ ਸੀਗਾ। ਪਰ ਜਦੋਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਇਸ ਇਨਸਾਨ ਨੇ, ਤੇ ਆਮ ਆਦਮੀ ਪਾਰਟੀ ਜੁਆਇਨ ਕਰਨ ਤੋਂ ਬਾਅਦ ਕੁਛ ਹੀ ਟਾਈਮ ਦੇ ਵਿੱਚ ਇਸ ਰਮਨ ਅਰੋੜੇ ਨੇ ਘੱਟੋ ਘੱਟ ਵੀ 10 ਤੋਂ 15 ਹਜ਼ਾਰ ਕਰੋੜ ਦਾ ਘਪਲਾ ਕੀਤਾ, ਜਿਸ ਦੇ ਵਿੱਚ ਕੁਝ ਸਰਕਾਰੀ officer, ladies inspector corporation office ਦੇ ਤੇ ਕੁਝ ਹੋਰ ਇਹਦੇ ਜਾਣ ਪਹਿਚਾਣ ਦੇ ਲੋਕ ਤੇ ਸਭ ਨਾਲ ਮਿਲ ਕੇ ਇਸ ਰਮਨ ਅਰੋੜੇ ਨੇ ਬਹੁਤ ਹੀ ਕਰਪਸ਼ਨ ਕੀਤੀ ਹੈ। ਜੇ ਇਸ ਇਨਸਾਨ ਇੱਕ MLA ਦੀ ਸੈਲਰੀ 1 ਲੱਖ ਰੁਪਈਆ ਹੈ ਤੇ ਪੂਰਾ ਟੋਟਲ ਖਰਚਾ ਮਿਲਾ ਕੇ ਇਹਨਾਂ ਦਾ 2,30,000 ਰੁਪਈਆ ਬਣ ਜਾਂਦਾ ਹੈ ਇੱਕ ਮਹੀਨੇ ਦਾ। ਤੇ ਜਿਸ ਇਨਸਾਨ ਦੇ ਆਮ ਆਦਮੀ ਪਾਰਟੀ ਦੇ MLA, ਹੋਰ ਵੀ MLA ਆ, ਜਿਨ੍ਹਾਂ ਦਾ 2,30,000 ਨਾਲ ਕੁਛ ਨਹੀਂ ਬਣਦਾ, ਤੇ ਉਹ ਫਿਰ ਕਰਪਸ਼ਨ ਕਰਦੇ ਆ ਤੇ ਲੋਕਾਂ ਨੂੰ ਜਾਅਲੀ ਨੋਟਿਸ ਭੇਜ ਕੇ ਤੇ ਸਰਕਾਰੀ ਕਾਰਪੋਰੇਸ਼ਨ ਆਫੀਸਰਾਂ ਦੇ ਰਾਹੀਂ ਘਪਲੇ ਕਰਦੇ ਆ ਤੇ ਬਹੁਤ ਜ਼ਿਆਦਾ ਲੁੱਟਮਾਰ ਕਰਦੇ ਆ ਤੇ ਇੰਨੇ ਕੁ ਘਪਲੇ ਕਰਦੇ ਆ ਕਿ ਆਖਰ ਨੂੰ ਇਹਨਾਂ ਦੇ ਜੋ ਆਪਾਂ ਕਹਿ ਦਿੰਦੇ ਆ ਕਿ ਪਾਪ ਦਾ ਘੜਾ ਹੈ, ਉਹ ਇੰਨਾ ਕੁ ਭਰ ਜਾਂਦਾ ਹੈ ਕਿ ਇੱਕ ਦਿਨ ਉਹਦੇ ਜੋ ਜਿੰਨਾ ਪੈਸਾ ਕਮਾਇਆ ਬਾਹਰ ਆ ਕੇ ਬਾਹਰ ਆਉਂਦਾ ਹੈ, ਡਿੱਗਦਾ ਹੈ। ਤੇ ਆਪਾਂ ਲੋਕਾਂ ਨੇ ਇੰਨੀਆਂ ਆਸਾਂ ਉਮੀਦਾਂ ਲਾਈਆਂ ਹੁੰਦੀਆਂ ਇਹਨਾਂ ਤੇ, ਇੰਨੇ ਆਪਣੇ ਆਪਣੇ ਇੱਕ ਵੋਟ ਪਾ ਕੇ ਇਹਨਾਂ ਨੂੰ ਲੈ ਕੇ ਆਉਂਦੇ ਆ ਕਿ ਸਾਡੇ ਇਹ ਕੰਮ ਸਵਾਰਨਗੇ, ਸਾਡੇ ਜੋ ਕੰਮ 'ਚ ਰੁਕਾਵਟਾਂ ਆ ਰਹੀਆਂ, ਸਾਡੇ ਇਹ ਕੰਮ ਕਰਨਗੇ, ਪਰ ਕਿੱਥੇ? ਪਰ ਇਹ ਪਹਿਲੋਂ ਆਪਣੇ ਹੀ ਕੰਮ, ਆਪਣੇ ਹੀ ਬੈਂਕ ਬੈਲੈਂਸ ਭਰਦੇ ਆ, ਆਪਣੀਆਂ ਹੀ ਜੋ ਕਮੀਆਂ ਆ ਉਹ ਪਹਿਲੋਂ ਪੂਰੀਆਂ ਕਰਦੇ ਆ, ਲੋਕਾਂ ਦਾ ਬਾਅਦ 'ਚ ਸੋਚਦੇ ਆ। ਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਤਾਂ ਇਹਨੇ ਕੀ ਬਣਾਉਣਾ ਹੈ। ਤੇ ਪਰ ਅੱਜ ਦੇਖ ਲਓ ਜੋ ਰਮਨ ਅਰੋੜਾ ਹੈ, ਰਮਨ ਅਰੋੜੇ ਦੇ ਨਾਲ ਨਾਲ ਅੱਜ ਕਿੰਨੇ EMPLOYE ਜੋ ਸਰਕਾਰੀ ਆਫੀਸਰ ਆ, ਚਾਹੇ ਚਪੜਾਸੀ ਆ, ਚਾਹੇ ਇਹਨਾਂ ਦੇ ਕੋਈ ਰਿਲੇਟਿਵ ਆ, ਕਿੰਨੇ ਤੇ ਅੱਜ ਨਾਮ ਦਰਜ ਹੋ ਚੁੱਕੇ ਆ, ਜੋ ਕਿ ਪਬਲਿਕ ਦੇ ਵਿੱਚ ਸਾਹਮਣੇ ਆਏ ਆ ਤੇ ਕੁਝ ਰਮਨ ਅਰੋੜੇ ਦੇ ਸਤਾਏ ਹੋਏ ਲੋਕਾਂ ਨੇ ਗਵਾਹੀਆਂ ਵੀ ਦਿੱਤੀਆਂ। ਕੁਝ ਚਾਹੇ ਉਹ ਹੋਟਲ ਦੇ ਮਾਲਕ ਹੈ, ਚਾਹੇ ਉਹ ਬੇਕਰੀ ਦੇ ਮਾਲਕ ਹੈ, ਤੇ ਉਹਨੇ ਇਸ ਰਮਨ ਅਰੋੜੇ ਦੇ ਸਤਾਏ ਹੋਏ ਨੇ ਗਵਾਹੀਆਂ ਦੇ ਦਿੱਤੀਆਂ ਕਿ ਸਾਤੋਂ ਵੀ ਇੰਨੇ ਇੰਨੇ ਪੈਸਿਆਂ ਦੀ ਇਹਨੇ ਮੰਗ ਕੀਤੀ ਹੈ। ਤੇ ਇਸ ਦੇ ਵਿੱਚ ਚਾਹੇ ਉਹ ਲੇਡੀਜ਼ ਇੰਸਪੈਕਟਰ ਕਾਰਪੋਰੇਸ਼ਨ ਦੇ ਆ, ਚਾਹੇ ਕੋਈ ਜੈਂਟਸ ਆ, ਚਾਹੇ ਕੋਈ ਰਿਲੇਟਿਵ ਆ, ਚਾਹੇ ਕੋਈ ਰਿਸ਼ਤੇਦਾਰ ਹੈ, ਅੱਜ ਸਭ ਤੋਂ ਜ਼ਿਆਦਾ ਜੋ ਪੈਸਾ ਇਕੱਠਾ ਕੀਤਾ ਹੈ, ਬਲੈਕ ਮਨੀ ਇਕੱਠੀ ਕੀਤੀ ਹੈ, ਚੋਰੀ ਦੇ ਪੈਸੇ ਇਕੱਠੇ ਕੀਤੇ ਹੈ, ਉਹ ਰਮਨ ਅਰੋੜਾ ਆ। ਰਮਨ ਅਰੋੜਾ ਜਿਸ ਦਾ ਨਾਂ ਆ ਰਮਨ ਅਰੋੜਾ। ਤੇ ਆਪਾਂ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਜਦੋਂ ਸੱਤਾ ਦੇ ਵਿੱਚ ਆਈ ਸੀਗੀ ਤੇ ਇਸ ਦੇ ਜੋ MLA ਸੀਗੇ, 92 ਵਿਧਾਇਕ ਸੀਗੇ ਆਮ ਆਦਮੀ ਪਾਰਟੀ ਦੇ, ਤੇ ਉਹਨਾਂ ਕੋਲ ਕਿਸੇ ਕੋਲ ਗੱਡੀਆਂ ਤੱਕ ਵੀ ਨਹੀਂ ਸੀ, ਕਿਸੇ ਕੋਲ ਛੋਟੀ ਗੱਡੀ, ਕਿਸੇ ਕੋਲ ਕੁਛ ਵੀ ਸੀ। ਪਰ ਅੱਜ ਉਹ ਜਿਹੜੇ MLA ਆ, ਅੱਜ ਉਹਨਾਂ ਨੇ ਇੰਨਾ ਕੁ ਆਪਣੇ ਆਪਣੀਆਂ ਪ੍ਰਾਪਰਟੀਆਂ ਬਣਾ ਕੇ ਬੈਠੇ ਹੋਏ ਆ, ਵੱਡੀਆਂ ਗੱਡੀਆਂ 'ਚ ਘੁੰਮਦੇ ਆ, ਤੇ ਉਹ ਸਾਫ਼ ਨਜ਼ਰ ਆਉਂਦਾ ਹੈ ਕਿ ਇਹਨਾਂ ਦੀ ਜੋ ਸੈਲਰੀ ਹੈ, ਇਹਨਾਂ ਦੀ ਜੋ ਕੰਮ ਜੋ 2,30,000 ਰੁਪਈਆ ਹੈ, ਉੱਥੋਂ ਤਾਂ ਇਹ ਗੱਡੀਆਂ ਕੋਈ ਸੰਭਵ ਨਹੀਂ ਹੈ। ਸਿਰਫ ਇਹਨੇ ਜੋ 2 ਨੰਬਰ ਦਾ ਪੈਸਾ ਇਕੱਠਾ ਕੀਤਾ ਹੈ, ਲੋਕਾਂ ਦਾ ਖੂਨ ਪੀ ਪੀ ਕੇ ਪੈਸਾ ਇਕੱਠਾ ਕੀਤਾ ਹੈ, ਇਹਨਾਂ ਦੀ ਇਹ ਕਮਾਈ ਦਾ ਸਾਧਨ ਉਹ ਹੈ। ਤੇ ਆਪਾਂ ਦੇਖੀਏ ਕਿ ਜਿੱਥੇ ਕਿ ਜਿਨ੍ਹਾਂ ਦਾ 2,30,000 ਨਾਲ ਪਰਿਵਾਰ ਜਾਂ ਉਹਨਾਂ ਦਾ ਢਿੱਡ ਨਹੀਂ ਭਰਦਾ, ਤੇ ਇੰਨਾ ਲੋਕਾਂ ਤੋਂ ਪੈਸਾ ਇਕੱਠਾ ਕਰਕੇ ਫਿਰ ਵੀ ਉਹਨਾਂ ਦਾ ਢਿੱਡ ਨਹੀਂ ਭਰਿਆ। ਪਰ ਲੋਕਾਂ ਦੀਆਂ ਜੋ ਆਸਾਂ ਤੇ ਉਮੀਦਾਂ ਸੀ ਇਹਨਾਂ ਤੇ, MLA ਤੇ, ਉਹ ਸਭ ਧਰੀਆਂ ਦੀਆਂ ਧਰੀਆਂ ਰਹਿ ਗਈਆਂ। ਜੋ ਇਹਨਾਂ ਤੇ ਆਸਾਂ ਲਾਈਆਂ ਸੀਗੀਆਂ ਪਬਲਿਕ ਨੇ, ਕੋਈ ਵੀ ਆਸ ਇਹਨਾਂ ਤੋਂ ਪੂਰੀ ਨਹੀਂ ਹੋਈ। ਸਿਰਫ ਇਹਨੇ ਜੋ ਕੀਤਾ, ਆਪਣੀਆਂ ਆਸਾਂ ਪੂਰੀਆਂ ਕੀਤੀਆਂ ਲੋਕਾਂ ਦੇ, ਚਾਹੇ ਕਿਤੇ ਘਰ ਬਣਦੇ ਆ, ਚਾਹੇ ਕੋਈ ਬਿਲਡਿੰਗ ਦੀ ਉਸਾਰੀ ਹੈ, ਚਾਹੇ ਕੋਈ ਹੋਟਲ ਹੈ, ਚਾਹੇ ਕੁਛ ਵੀ ਲਾ ਲਈਏ, ਉਹਨਾਂ ਤੋਂ ਮੋਟੀਆਂ-ਮੋਟੀਆਂ ਰਕਮਾਂ ਨਹੀਂ ਵਸੂਲ ਕੀਤੀਆਂ।
ਹੈਲੋ। ਹਾਂਜੀ। ਵਧੀਆ ਜੀ।
ਤੇ ਉਹਨਾਂ ਦੇ ਵਿੱਚ ਕਈ ਇਹਨਾਂ ਸਰਕਾਰੀ ਆਫੀਸਰ, ਚਾਹੇ ਰਿਸ਼ਤੇ ਕਿਸੇ, ਚਾਹੇ ਕੋਈ ਵੀ ਅਹੁਦੇ ਤੇ ਬੈਠਾ ਲਾ ਲਈਏ, ਚਾਹੇ ਕੋਈ ਇਹਨਾਂ ਦਾ ਰਿਸ਼ਤੇਦਾਰ ਵੀ ਹੈ, ਤੇ ਅੱਜ ਉਹ ਸਭ ਆਮ ਰੋਡ ਦੇ ਨਾਲ ਨਾਲ ਉਹ ਵੀ ਅੱਜ ਫਸਦੇ ਨਜ਼ਰ ਆ ਰਹੇ ਹੈ ਤੇ ਉਹਨਾਂ ਨੂੰ ਵਿਜੀਲੈਂਸ ਵਾਲੇ ਵੀ ਚੁੱਕ ਰਹੇ ਆ।
ਹਾਂਜੀ ਹਾਂਜੀ ਮੈਡਮ। ਕਿੱਥੇ? ਮੈਡਮ ਕੀ ਲੋੜ ਆ ਤੁਹਾਨੂੰ ਜਾਣਾ ਕੱਲ੍ਹ ਹੀ ਆਪਾਂ। ਮੈਡਮ ਜੀ ਮੇਰੀ ਸਵੇਰੇ ਵੀ ਗੱਲ ਹੋਈ ਉਹਨਾਂ ਦੇ ਨਾਲ, ਮੇਰੀ ਹੁਣੀ ਫੋਨ 'ਤੇ ਗੱਲ ਹੋਈ ਆ ਉਹਨਾਂ ਦੇ ਨਾਲ।
ਤੇ ਮੈਂ ਉਹੀ ਕਹਿ ਰਿਹਾ ਕਿ ਜੋ
ਹਾਂ, ਟੈਨਸ਼ਨ ਫਰੀ ਹੋ ਜਾਓ, ਤੁਹਾਨੂੰ ਕਹਿੰਦਾ ਟੈਨਸ਼ਨ ਫਰੀ ਹੋ ਜਾਓ।
ਇਹ ਇੱਦਾਂ ਦੇ ਬੰਦਿਆਂ ਤੋਂ MLA ਨੂੰ ਹੁਣ ਲੋਕ ਕੀ ਕਹੀਏ ਆਪਾਂ ਕਿ ਇਹਨਾਂ ਦੀ ਇੰਨੀ ਕਰਪਸ਼ਨ ਫੈਲੀ ਹੋਈ ਹੈ, ਥੋੜ੍ਹਾ ਜਿਹਾ ਸੋਚ ਸਮਝ ਕੇ ਆਪਾਂ ਇਹਨਾਂ ਨੂੰ ਅੱਗੇ ਤੋਂ ਆਮ ਆਦਮੀ ਪਾਰਟੀ ਨੂੰ ਲੈ ਥੋੜ੍ਹਾ ਬੈਕ ਕਰ ਦਈਏ, ਇਹਨਾਂ ਨੂੰ ਬੈਕ ਕਰੀਏ, ਬੈਕ ਕਰਕੇ ਕਿ ਆਪਣਾ ਜੋ ਸਾਡਾ ਜਲੰਧਰ ਸ਼ਹਿਰ ਹੈ, ਆਪਾਂ ਇੱਦਾਂ ਦੇ ਲੋਕਾਂ ਤੋਂ ਬਚਾਈਏ ਕਿ ਤਾਂ ਕਿ ਸਾਡਾ ਜੋ ਜਲੰਧਰ ਸ਼ਹਿਰ ਕਰਪਸ਼ਨ ਦੇ ਵਿੱਚੋਂ ਬਾਹਰ ਨਿਕਲੇ, ਬਚੇ।
ਹਾਂਜੀ। ਮੈਡਮ, ਤੁਹਾਨੂੰ ਬੈਕ ਕਾਲ ਕਰਦਾ, ਮੈਂ ਪਹਿਲਾਂ ਲਾਈਵ ਕਰਦਾ ਵਾ, ਮੈਂ ਤੁਹਾਨੂੰ ਬੈਕ ਕਾਲ ਕਰਦਾ। ਓਕੇ। ਓਕੇ।
ਤੇ ਇਸ ਤਰ੍ਹਾਂ ਦੇ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਆਮ ਆਦਮੀ ਪਾਰਟੀ ਦੇ ਜਿੰਨੇ ਵੀ MLA ਹੈ, ਜੋ 92 ਵਿਧਾਇਕ ਹੈ, ਇਹਨਾਂ ਵਿੱਚੋਂ ਕਈਆਂ ਦਾ ਨਾਂ ਤਾਂ ਸਾਹਮਣੇ ਆਇਆ ਹੈ ਤੇ ਕਈ ਹੱਲੇ ਤੱਕ ਅੰਦਰ ਬੈਠੇ ਆ ਲੁੱਕ ਕੇ, ਜੋ ਕਿ ਸ਼ੋਅ ਨਹੀਂ ਹੋ ਰਿਹਾ। ਤੇ ਆਪਣੇ ਆਪਣੇ ਵਿਚਾਰ ਕਮੈਂਟ ਜ਼ਰੂਰ ਦੱਸਿਓ, ਸ਼ੇਅਰ ਕਰਿਓ ਵੀਡੀਓ ਨੂੰ। ਨਮਸਕਾਰ ਜੀ, ਮੈਂ ਤੁਹਾਡਾ ਵੀਰ bagha johal।